ਕਮਾਲ ਹੋ ਜਦੋਂ ਮੇ ਬੀਜੇਪੀ ਦਾ ਦਫਤਰ ਆ ਗਿਆ ਤਾਂ ਇੱਕਦਰੀ ਲਾਈਟ ਬੰਦ ਕਰਦੀ ਸਾਰੀ ਲਾਈ ਬੀਜੇਪੀ ਦਾ ਦਫਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆ ਸਾਡੇ ਤੱਕ ਇਹ ਪਹੁੰਚਦੇ ਇਸ ਦੀਆਂ ਲੋਕਾਂ ਦਾ ਕੀ ਕਰਦੇ ਨੇ ਲੋਕਾਂ ਦਾ ਕੀ ਹਾਲਾਤ ਬਣਾਇਆ ਹੈ ਜਰੂਰੀਆ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਡੋਮਿਨੇਸ਼ਨ ਕੈंसिल ਕਰਨੀ ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ ਉਹਨੂੰ ਇਸ ਤਰੀਕੇ ਨਾਲ ਬਿਬਾਰ ਉਸ ਕਿ ਉਹ ਪੀ ਤੋ ਕੋਈ ਫਿਕਰ ਨਹੀਂ ਉਹ ਤੋ ਬਾਹਰ ਕੱਢ ਕੇ ਵੀ ਸਾਰਾ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜੀ ਜਿੰਨੇ ਮਰਜੀ ਸ਼ਕਾਰ ਕਰ ਸਕਦੇ ਹੋ ਇਸ ਵੇਲੇ ਸਾਰੇ ਮਿਲ ਨਾਲੇ ਸ਼ਿਕਰਮੰਦ ਪਹੁੰਚ ਗਏ ਸੀਗੇ ਹੋਰ ਮੈਂ ਤੇ ਜਿਆ ਮੈਂ ਕਿ ਜਮਾ ਫਿਕਰ ਨਾ ਕਰੋ ਇਹ ਛੂਹੀ ਦਾਨੇ ਪ੍ਰਭਾਵ ਨੇ ਇਹ ਬੰਗੋਰੀਆ ਖਾਨ ਵਾਲੇ ਹੁਣ ਸਾਦੇ ਦੇ ਬੱਚੇ ਨੇ ਇਹਨਾਂ ਨੇ FIFA ਦੇ ਫੈਲ ਹੋ ਅੱਜ ਬਹੁਤ ਬੜੀਆ ਰਾਤ ਨਹੀਂ ਗਈ ਉਸ ਤੋਂ ਤੇ ਬੜੀਆ ਵਿਚਾਰਾਂ ਦੇ ਥੋੜੇ ਨਾ ਥੋੜਾ ਇੰਨਾ ਪਿਆਰ ਮਿਲਦਾ ਉਹਦੇ ਖੁਸ਼ੀ ਨਹੀਂ ਤਾਂ ਲੱਜ ਕੇ ਆਉਂਦੀ ਹੈ ਤੇ ਫਿਰ ਇਹ ਮੈਂ ਕਹ ਰਿਹਾ ਸੀ ਬਈ ਰਾਤ ਕੀ ਕੀ ਕਰਾਂ ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਲ ਨੂੰ ਪ੍ਰਵਾਹ ਅਸਰ ਨਹੀਂ ਸਾਡੀ ਮਿੰਤ ਨਹੀਂ ਸਾਡਾ ਕਰਦਾ ਨਹੀਂ। ਬਈ ਚੁੱਪ ਕਰਕੇ ਜਾ ਕੇ ਭਾਜੀਪੀ ਦਫਤਰ ਚ ਪੈ ਗਿਆ ਉਹ ਭਾਈ ਇਹੇ ਦਫਤਰ ਵਿੱਚ ਜਿੱਥੇ મોદી ਸਾਹਿਬ ਹੋਣੀ ਉਹਨੇ ਆਪਣੀਆਂ ਤਬਕਸੀਆਂ ਕਰਕੇ ਉਹ ਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ। ਪਰ ਇੰਦੀ ਬਈ ਕਮਾਲ ਹੋ ਜਦੋਂ ਮੈਂ ਭਾਜੀਪੀ ਦਾ ਅਫਸਰ ਆ ਗਿਆ ਤਾਂ ਇਤਨੀ ਲਾਈਟ ਬੰਦ ਕਰਦੀ ਸਾਰੀ ਲਾਈਟ। ਰਾਤ 1 ਮਿੰਟ ਵੀ ਜੜੀ ਆ ਉਹ ਭਾਜੀਪੀ ਦਫਤਰ ਵਾਲੇ ਪਾਸੇ ਜੜੀ ਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆਈ ਅਜੇ ਤੱਕ ਵੀ ਲਾਈਟ ਨਹੀਂ ਆਈ ਤੇਰਾ ਹੁਣ ਸਵੇਰੇ ਜਨਰੇਟਰ ਮੰਗਾਇਆ ਨਹੀਂ ਤਾਂ ਹੁਣ ਕੰਮ ਕਰਨਾ ਏ ਕਿ ਉਦੋਂ ਬਾਅਦ ਕੰਮ ਵਧੀਆ ਉਹੇ ਨਾਲ ਬ੍ਰੇਕਫਾਸਟ ਕਰਨੇ ਤੇ ਮੈਂ ਸਮਝਦਾ ਹਾਂ ਉਦੋਂ ਬਾਅਦ ਜਗਦਾ ਉਦੋਂ ਬਾਅਦ ਇਹ ਹੋਇਆ ਕਿ ਯਾਰ ਜੀਏ ਸਾਡੇ ਤੱਕ ਇਹ ਪਹੁੰਚਦੇ ਇਸ ਤਰ੍ਹਾਂ ਲੋਕਾਂ ਦਾ ਕੀ ਕਰਦੇ ਹੁਣ लोगों ने की हालात बनाया वो तो रोज तंग पेशान इन्हों तो होंगे कि मैं बिल्कुल चढ़ ची पर चाहिए बहुत बड़ा डिजाइन है बहुत बड़ा एक मॉडल तैयार किया जिस तरीके ने इन्होंने पहला इसे तरीके विदड्रॉ करके दो वे दे रीजन सामने आए हैं एक नॉमीनेशन कैंसल करनी ਬੁੱਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਕੋਈ ਫਿਕਰ ਨਹੀਂ ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿੰਨੇ ਮਰਜ਼ੀ ਸ਼ਕਾਰ ਕਰ ਸਕਦੇ ਹੋ ਸਟਾਰ ਵਿਕੜਾਉਂਦੇ ਹੁੰਦੇ ਆ। ਛੇਰਾਂ ਦੇ ਛੇਰ ਬਸਕਾਰ ਨਹੀਂ ਹੁੰਦਾ। ਮਾਨ ਸਾਹਿਬ ਬੜਿੰਗ ਇਸ ਕਰਕੇ ਦੋਨੋਂ ਤੁਸੀਂ ਰਲੇ ਹੋ ਦਿੱਲੀ ਚੰਡੀਗੜ੍ਹ ਆ ਤੁਸੀਂ ਇਹ ਕੰਮ ਕੀਤਾ ਬੜੀ ਖੁਸ਼ੀ ਆ ਕਿਉਂਕਿ ਤੱਕ ਤੱਕ ਬੰਦਾ ਤੱਕ ਤੱਕ ਨਿਕਲਦਾ ਹੈ ਔਰ ਬੰਦਾ ਫਸਨੇ ਚਾਹੁੰਦਾ ਤੇ ਇਸ ਕਰਕੇ एक गल मैं कहनी चाहगा क्योंकि सारी कोई भी गल कोई होंगी है क्योंकि बहुत खबर आ रही है बहुत लोगों के टैलीफोन आ रहे हैं जो ऑफिसर साहबान बैठे एजेंसियों महकमे बैठे सारी भी सारी जिम्मेदारी जी चीफ सैकटरी डी जी पंजाब

ਲੱਖਾਂ ਕਰੋੜ ਰੁਪਇਆ ਫੰਡ ਆ ਰਿਹਾ ਹੈ ਪਾਕਿਸਤਾਨ ਏਜੰਸੀਆਂ ਨੇ ਤੋਂ ਇਹ ਕੁਝ ਵੀ ਕਰ ਸਕਦੇ ਪਰ ਜਿਵੇਂ ਗੰਦੇ ਨਾ ਜਿਵੇਂ ਉਹ ਰੱਖਣ ਵਾਲੇ ਉੱਤੇ ਰੱਖਣ ਵਾਲੇ ਤੁਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਸਾਰੇ ਗਿੱਧੜ ਰਹੋ ਸਾਰੇ ਗਿੱਧੜ ਰਹੋ ਚਾਹੇ ਵਿਦੇਸ਼ ਕਾਂਗਰਸ ਚਾਹੇ ਉਹ ਦੇ ਵਿੱਚ ਆਮ ਆਦਮੀ ਸ਼ੀਰ ਦਾ ਸ਼ਾਰ ਨਹੀਂ ਹੁੰਦਾ ਕਿ ਇਸ ਕਰਕੇ ਚੜਦੀ ਕਲਾ ਜਾ ਮੇਰੇ ਕਾਰੀਕਰਤਾ ਮੇਰੇ ਵਰਕਰ ਮੇਰੇ ਲੁਧਿਆਣੇ ਦੇ ਦੇਖੋ ਇਹਨਾਂ ਨੇ ਬਾਹਰੋਂ ਆ ਕੇ ਕਾਹੀ ਮੈਂ ਤੁਹਾਨੂੰ ਕਹਿੰਦਾ ਸੀ ਵੀ ਇਹ ਬਾਹਰੋਂ ਆ ਕੇ ਜੋ ਕੁਛ ਗੰਦ ਇਹਨਾਂ ਨੇ ਗਿੱਦੜ ਵਾਂਚ ਪਾਇਆ ਬਟਹੰਡੇ ਚ ਪਾਇਆ ਉਹ ਸਾਡੇ ਅਮਨ ਸ਼ਾਂਤੀ ਵਾਲਾ ਲੁਧਿਆਣਾ ਜਿਹੜਾ ਆਰਾਮ ਨਾਲ ਚੱਲਦਾ ਸੀ ਉਹ ਆ ਕੇ ਆਪਣੀਆਂ ਇਤੋਂ ਬਗੜਾ ਦਾ ਅੱਜ ਤੱਕ ਆਪ ਲੁਧਿਆਣੇ ਇਲੈਕਸ਼ਨਾਂ ਅਗਾਂਹ ਵਾਲੇ ਨਾਲ ਵੀ ਲੜੇ ਹਮੇਸ਼ਾ ਲੜਦੇ ਨੇ ਤੇ ਕਦੇ ਵੀ ਬੈਂਸਰ ਅਮਾਲਾ ਰੱਦਦੇ ਨਹੀਂ कद भी असं लुध्या क्योंकि साध्याणा है अभी एक दूजे ने कभी चाहे देश गरेवाल साहब लड़े हो चाहे रियाली साहब लड़े हो मतलब इन्होंने संस्कार लड़े आ शब्द नहीं एक करे एक दूसरे बोले जप्पिया पा के पैरिया इलैक्शन लड़े जदों बार ले आ गए बड़ेंगर जा आम आदमी अर्गे क्योंकि आदत है बुंदा वो होगी ਇਹ ਗੱਲ ਤੋਂ ਬਾਅਦ ਬਹੁਤ ਜ਼ਿਆਦਾ ਘਬਰਾਏ ਹੋਏ ਹਾਂ ਕਿ ਮੈਂ ਤਾਂ ਇਹ ਗੱਲ ਕਹੀ ਸੀ ਉਹ ਯਾਰ ਹੈ ਜੇ ਲੱਖਾਂ ਘਰਵਾਰ ਇਸੇ ਸਿੱਖੇ ਲੋਕਾ ਮੈਨੂੰ ਘਰਾਂ ਦੀ ਪ੍ਰੋਬਲਮ ਆਵੇ ਤਾਂ ਸਭਾ ਸਾਜ ਜੰਤਰ ਮੰਤਰ ਪਿਆਰੇ ਫੁੱਟਪਾਥ ਤੇ ਇੱਥਾ ਫਿਰ ਬੀਜੇਪੀ ਦਾ ਦਫਤਰ ਆ ਰਾਮ ਨਾਲਾ ਤੇ ਸੁੱਤੇ ਪਰ ਹੁਣ ਤੁਸੀਂ ਜਰਾ ਜਾਗ ਦੇ ਦਿਓ ਤੁਸੀਂ ਜਰਾ ਜਾਗ ਦੇ ਦਿਓ ਜੋ ਤੁਸੀਂ ਹਰਕਤ ਕੀਤੀ ਆ ਮੈਂ ਫੇਰ ਆਪਣੇ ਵਰਕਰਾਂ ਨੂੰ ਆਪਣਾ ਕਰੀਕਰਤਾ ਨੂੰ ਜੀਪੀ ਦੇ ਕਿ ਸਾਰੇ ਲੁਧਿਆਣੇ ਇਹ ਹੁਣ ਤੁਹਾਡੇ ਪਿਆਰ ਮੈਨੂੰ ਕੰਮ ਉਬੇਕਾਰ ਕੀਤਾ ਹੈ ਮੇਰੀ ਛੱਤ ਸਿਰ ਦੀ ਕੋਈ ਹੈ ਜੇ ਤੁਸੀਂ ਸਰਦਾਰ ਬਲਵੰਤ ਸਿੰਘ ਦੇ ਥੋੜਾ ਮੋੜਾ ਥੋੜੇ ਮੰਜ ਇਹ ਤੇ ਜਗਾ ਇਹ ਵੀ ਉਹਨਾਂ ਨੇ ਅਮਨਸ਼ਾਂਤ ਕੀਤਾ ਜੀ ਤੇ ਮੈਂ ਵੀ ਉਸੇ ਰਾਹ ਤੇ ਚੱਲਦੇ ਆ ਇਹ ਯਾਦ ਰੱਖਿਓ ਤੇ ਭੁੱਲਿਓ ਨਾ ਕਿਉਂਕਿ ਇਹਦਾ ਜਵਾਬ ਇੱਕੋ ਤਰੀਕ ਨਾਲ ਇੱਕੋ ਤਰੀਕੇ ਨਾਲ ਇੱਕ ਤਰੀਕ ਨੂੰ ਜਿਹੜਾ ਬੋੜ ਤਾਂ ਦਿੱਤਾ ਜਾ ਸਕਦਾ। ਜੇ ਵੀ ਬੋੜ ਦੀ ਤਾਕਤ ਨਾਲ ਬੈਠਿਆ ਤੇ ਇਸ ਕਰਕੇ ਕੀ ਕਰਦੇ। ਕਿ ਤੁਸੀਂ ਤਕੜੇ ਹੋ। ਗੜੀ ਗੜੀ ਮੱਲੇ ਮੱਲੇ ਕਰ ਕਰ ਹੁਕਾ ਦੇ ਲੋ। ਮੇਰੀ ਗੱਦੀ ਜ਼ਮੀਨ ਜਾਇਦਾ ਜਿਹੜੀ ਮੈਂ ਸੋਚਦਾ ਸੀ ਮੇਰੇ ਕੋਲ ਹੋਤਾ ਕੁਝ ਬਣਿਆ ਨਾ। ਸਿਆਪਨ ਦੇ ਵਿੱਚ ਆਜ 15-20 ਸਾਲ ਹੋ ਗਏ। ਮੈਂ ਸੋਚਦਾ ਸੀ ਅੱਜ ਵੀ ਆ ਜਿਹੜੀ ਮੈਨੀ ਜ਼ਮੀਨ ਜਿਹੜੀ ਮੇਰੇ ਕੋਲ 240 ਦੀ ਸੀ ਆਪਣੇ ਪੁੱਤ ਨੂੰ ਲਾਉਂਦਾ ਪਰ ਕੁਝ ਵੀ ਨਹੀਂ ਮੇਰੀ ਅੰਦਰ ਇਹਨਾਂ ਨੇ ਇੱਕ ਸਰਕਾਰੀ ਸ਼ਾਸਨ ਦੇ ਤਹਿਤ ਲਾਪਤੋਰਾ 2 ਕਰੋੜ ਰੁਪਈਆ ਇੱਕ ਦਿਨ ਪਹਿਲਾਂ ਨਾਮੀਨੇਸ਼ਨ ਫਾਈਲ ਕਦੇ ਕੋਈ ਨੋਟਿਸ ਨਹੀਂ 2 ਕਰੋੜ ਰੁਪਈਆ ਇੱਕ ਸਵਾ 12:00 ਵਜੇ ਤੇ ਸਵੇਰੇ ਜੇ ਇਲੈਕਸ਼ਨ ਕਮਿਸ਼ਨ ਨਾ ਹੁੰਦਾ ਤੇ ਇਹਨਾਂ ਨੇ ਜਮ੍ਹਾਂ ਵੀ ਨਹੀਂ ਕਰਾਉਣਾ ਸੀ ਤੇ ਕਾਗਜ਼ ਰੱਦ ਕਰਦੇ ਤੇ ਪਰ ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਤੋਂ ਮੈਂ ਘੰਟੇ ਦੇ ਅੰਦਰ ਅੰਦਰ ਪੈਸਾ ਰੀਲ ਕਰ ਸਕਿਆ ਜ਼ਮੀਨ ਚਲੀ ਗਈ ਕੋਈ ਫਰਕ ਨਹੀਂ ਲੋਕਾਂ ਕੋਲ ਬਹੁਤ ਨੇ ਜਿਹੜੀਆਂ ਜਿਹੜੀਆਂ ਫੜੀਆਂ ਦੁਕਾਨਾਂ ਲਾਉਂਦੇ ਉਹਨਾਂ ਕੋਲ ਜ਼ਮੀਨਾਂ ਹੈ ਕਿ ਫਿਰ ਕੋਈ ਰੇੜੀ ਲਾ ਲਾਂਗੇ ਫਿਰ ਕੋਈ ਫੜੀ ਲਾ ਲਾਂਗੇ ਕੋਈ ਗੱਲ ਨਹੀਂ ਬਿਲਕੁਲ ਫਿਕਰ ਨਹੀਂ ਕਰਨਾ ਮਨ ਛੋਟਾ ਨਹੀਂ ਕਰਨਾ ਜਿਨ੍ਹਾਂ ਚ ਮੇਰੇ ਸardar ji ਅਮ ਸਿੰਘ ਦਾ ਖੂਨ ਹੈ ਅਮਨ ਸ਼ਾਂਤੀ ਦੇ ਵਸੀਆ ਦਾ ਖੂਨ ਹੈ ਮੈਂ ਜਮਾਨੀ ਦੱਬਦਾ ਜਮਾਨੀ ਮੇਸੇ ਦੀ ਪ੍ਰਵਾਹ ਤੁਸੀਂ ਬਸ ਮੇਰੇ ਨਾਲ ਰਹੇ ਰੱਬ ਰੱਖਾ